ਪੈਲੀਆਂ 'ਚ ਸਾਰ ਨੇ, ਕਰਦੇ ਨੇ ਮਿਹਨਤਾਂ ਤੇ ਦਸਵੰਧ ਕੱਢਦੇ, ਵਤਨਾਂ ਤੋਂ ਦੂਰ ਭਾਵੇਂ ਦਿਲਾਂ 'ਚ ਪਿਆਰ ਨੇ। ਜਿਗਰੇ ਨੇ ਵੱਡੇ ਕਦੇ ਹੱਥ ਨਹੀਂ ਉਹ ਘੁੱਟਿਆ, ਜਿੰਨੀ ਵਾਰੀ ਡਿੱਗਿਆ ਪੰਜਾਬ ਆਪੇ ਉੱਠਿਆ, ਜਿੰਨੀ ਵਾਰੀ ਡਿੱਗਿਆ ਪੰਜਾਬ ਆਪੇ ਉੱਠਿਆ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ ਰੇਸ਼ਮ ਸਿੰਘ ਅਨਮੋਲ। ਅੱਜ ਖੜੇ ਹਾਂ ਆਪਾਂ ਨਿਊਜ਼ੀਲੈਂਡ ਦੇ ਵਿੱਚ ਔਰ ਇਹ ਉਹ ਸਾਡੇ ਪੰਜਾਬ ਦਾ ਧੁਰਾ ਜਿੱਥੇ ਬਾਬੇ ਨਾਨਕ ਦੀ ਆਈਡੀਓਲੋਜੀ, ਬਾਬੇ ਨਾਨਕ ਦੀ ਫਿਲਾਸਫੀ, ਤੇਰਾਂ ਤੇਰਾਂ ਦਾ ਜਿਹੜਾ ਕੰਸੈਪਟ ਹੈ, ਘਰ ਦੇ ਵਿੱਚ ਆਪਾਂ ਖੜੇ ਹਾਂ। ਪੰਜਾਬ 'ਚ ਜਾਂ ਦੁਨੀਆ 'ਚ ਕਿਤੇ ਵੀ ਭੀੜ ਪੈ ਜੇ ਤਾਂ ਬਾਬੇ ਨਾਨਕ ਦੇ ਲੰਗਰ ਸਭ ਤੋਂ ਮੂਹਰੇ ਹੋ ਕੇ ਚੱਲਦੇ ਆ। ਉਹਨਾਂ ਲੰਗਰਾਂ ਦੇ ਵਿੱਚ ਸਾਡੇ ਐਨ ਆਰ ਆਈ ਭੈਣ ਭਰਾ ਦੁਨੀਆ ਦੇ ਜਿਸ ਕੋਨੇ ਦੇ ਵਿੱਚ, ਉਹਨਾਂ ਅੱਗੇ ਮੇਰਾ ਸਿਰ ਝੁਕਦਾ ਹੈ, ਪੰਜਾਬ ਸਾਡਾ ਆ। ਇਹ ਸਾਰੇ ਸਾਡੇ ਖੜੇ ਆ। ਇਕੱਲੇ ਫਲੱਡ ਦੀ ਗੱਲ ਨਹੀਂ, ਨਿਊਜ਼ੀਲੈਂਡ ਦੇ ਵਿੱਚ ਚਾਹੇ ਕੋਵਿਡ ਆਇਆ, ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਬਹੁਤ ਵੱਡੀ ਜਿਹੜੀ ਹੈਲਪ ਹੈ ਇਨਸਾਨੀਅਤ ਦੀ, ਸਮਾਜ ਦੀ ਸੇਵਾ ਪਹੁੰਚਦੀ ਹੈ। ਮੈਂ ਸ਼ੁਕਰਗੁਜ਼ਾਰ ਫਲੱਡਾਂ 'ਚ ਸਾਡੀ ਕੀਤੀ ਹੋਈ ਸੇਵਾ ਨੂੰ ਰਿਕਗਨਾਈਜ਼ ਕਰਦੇ ਹੋਏ ਇਹਨਾਂ ਨੇ ਸਾਨੂੰ ਇਨਵਾਈਟ ਕੀਤਾ। ਭਾਈ ਲਾਡੀ ਸਾਡਾ ਸਾਡੇ ਵਾਲਾ ਪੰਜਾਬ T V, N Z Punjabi News, ਇਹਨਾਂ ਦੇ ਸਦਕਾ ਤੁਹਾਡੇ ਨਾਲ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸ਼ੁਕਰਗੁਜ਼ਾਰ ਹਾਂ ਦੋਵੇਂ ਚੈਨਲ, ਜਿਹੜਾ ਮੀਡੀਆ ਸਾਡਾ ਪੰਜਾਬ ਦਾ, ਇਹ ਵੀ ਹਮੇਸ਼ਾ ਹੱਕ ਦੀ, ਸੱਚ ਦੀ, ਇਨਸਾਨੀਅਤ ਦੀ ਗੱਲ ਕਰਦਾ ਹੈ ਤੇ ਭਾਈ ਸਾਹਿਬ ਨਾਲ ਖੜੇ ਨੇ।
ਗੁਰਦੁਆਰਾ ਸਾਹਿਬ ਦੇ ਵਿੱਚ ਇਹ ਇੱਕ ਵੱਡਾ ਵਿਸ਼ਾਲ ਵੱਡੀ ਸਾਡੇ ਬੱਚਿਆਂ ਦੀ ਗਿਣਤੀ ਹੈ ਜਿਹੜੀ ਨਿਊਜ਼ੀਲੈਂਡ ਆਪਣੀ ਮਿਨਿਸਟਰੀ ਆਫ ਐਜੂਕੇਸ਼ਨ ਦੇ ਅੰਡਰ ਚੱਲਦੀ ਹੈ। ਸਾਡੇ ਪੰਜਾਬੀ ਸਟੂਡੈਂਟਸ ਦੇ ਹਜ਼ਾਰ ਦੇ ਕਰੀਬ ਬੱਚਾ ਪੜ੍ਹਦਾ, ਕੱਲੀਆਂ ਪੰਜਾਬੀ ਕਲਾਸ ਦੇ ਨਾਲ ਉਹਨਾਂ ਨੂੰ ਗੁਰਬਾਣੀ ਦੀਆਂ ਕੀਰਤਨ ਦੀਆਂ ਕਲਾਸਾਂ ਬੱਚੇ ਦੀਆਂ ਲੱਗਦੀਆਂ। ਸੋ ਹਜ਼ਾਰ ਪੜ੍ਹਦੇ ਆ। ਬਾਕੀ ਗੁਰੂ ਘਰ ਦੇ ਵਿੱਚ ਤਕਰੀਬਨ ਸੱਤ ਹਜ਼ਾਰ ਤੋਂ ਦਸ ਹਜ਼ਾਰ ਦੀ ਸੰਗਤ ਦੀ ਆਮਦ ਜਿਹੜੀ ਹੈ ਹਰ ਹਫ਼ਤੇ ਔਰ ਵੱਡੀ ਗਿਣਤੀ ਸੰਗਤ ਜਿਹੜੀ ਆ ਵਿਦੇਸ਼ਾਂ ਦੇ ਵਿੱਚ ਸਮਰਪਿਤ ਹੈ। ਸਾਡੇ ਲਈ ਇਹ ਮਾਣ ਵਾਲੀ ਗੱਲ ਹੈ ਕਿ ਸਾਡੇ ਕੋਲ ਅੱਜ ਇੱਥੇ ਗੁਰੂ ਘਰ ਦੇ ਵਿੱਚ ਆਏ ਹੋ। ਪਿਛਲੇ ਦਿਨਾਂ ਵਿੱਚ ਜੋ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਵਿੱਚ ਯੋਗਦਾਨ ਪਾਇਆ ਸਾਰਿਆਂ ਨੇ ਰਲ ਕੇ ਹੋ ਗਿਆ। ਅਸੀਂ ਆਪਣੀ ਸਰਕਾਰ ਦੇ ਨਾਲ, ਆਪਣੇ ਸਾਡੀ ਕੌਮ ਦੇ ਨਾਲ ਖੜੇ ਹੋਏ। ਤਕਰੀਬਨ ਨੀਅਰਲੀ ਵਨ ਮਿਲੀਅਨ ਡਾਲਰ ਜਿਹੜਾ ਨਿਊਜ਼ੀਲੈਂਡ ਤੋਂ ਜਿਹੜਾ ਇਹ ਸੰਗਤਾਂ ਵੱਲੋਂ ਇਕੱਠਾ ਕੀਤਾ ਗਿਆ, ਉਹਨਾਂ ਹੜ੍ਹ ਪੀੜਤਾਂ ਵਾਸਤੇ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਇਸ ਵੇਲੇ ਮੌਸਮੀ ਮਾਰ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਵੱਡੀ ਮੁਸ਼ਕਲ ਦੇ ਵਿੱਚ ਜਿਹੜਾ ਉਹ ਸਾਡਾ ਜਿਹੜਾ ਭਾਈਚਾਰਾ ਆਇਆ ਉਹਨਾਂ ਦੀ ਮਦਦ ਕਰਨ ਵਾਸਤੇ, ਜਿੱਥੇ ਅਸੀਂ ਤੁਹਾਨੂੰ ਜੀ ਆਇਆਂ ਆਖਦੇ ਹਾਂ, ਉੱਥੇ ਹੀ ਸਾਡੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹਰ ਇੱਕ ਜਦੋਂ ਵੀ ਗੁਰੂ ਘਰ ਦੇ ਵਿੱਚ ਵਿਜ਼ਿਟ ਕਰਨ ਆਉਂਦਾ ਹੀ ਕੋਈ ਵੀ ਹੋਵੇ, ਸਭ ਤੋਂ ਪਹਿਲਾਂ ਸਾਡੀ ਪਹਿਲ ਜਿਹੜੀ ਵਿੱਚ ਜਾ ਕੇ, ਤਾਂ ਕਿ ਆਪਾਂ ਆਪਣੇ ਵਿਰਸੇ ਨਾਲ ਆਪਣੇ ਅਹ, ਭਾਈਚਾਰੇ ਨੂੰ ਸਾਰਿਆਂ ਨੂੰ ਜਿਹੜਾ ਅਹ, ਤੁਸੀਂ ਆਣ ਕੇ ਉਤਸ਼ਾਹ ਕਰ ਦੇ ਸਕੋ ਤੇ ਨਾਲ ਤੁਹਾਨੂੰ ਪਤਾ ਲੱਗ ਸਕੇ ਕਿ ਜਿਹੜੀਆਂ ਭਾਈਚਾਰੇ ਵਾਸਤੇ ਜਿਹੜੀਆਂ ਸੇਵਾਵਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਧੰਨਵਾਦ ਜੀ।
ਸਭ ਤੋਂ ਵੱਡੀ ਜਿਹੜੀ ਮੈਨੂੰ ਗੱਲ ਲੱਗੀ, ਮੈਂ ਸ਼ਾਇਦ ਦੁਨੀਆ ਦੇ ਹਰ ਇੱਕ ਬੈਸਟ ਕੰਟਰੀ ਦੇ ਵਿੱਚ ਘੁੰਮਿਆ, ਪਿੱਛੇ ਜਿਹੜਾ ਸਪੋਰਟਸ ਕੰਪਲੈਕਸ ਹੈ ਬਾਈ, ਪਿੱਛੇ ਮਾੜਾ ਜਿਹਾ ਕੈਮਰਾ ਜ਼ਰੂਰ ਘੁਮਾਇਓ। ਇਹ ਸ਼ਾਇਦ ਅ, ਪਹਿਲਾ ਗੁਰੂ ਘਰ ਹੈ ਦੁਨੀਆ ਦਾ ਜਿੱਥੇ ਸਾਡੇ ਬੱਚਿਆਂ ਨੂੰ ਨਹੀਂ ਇਕੱਲੇ, ਹੋਰ ਵੀ ਸਮਾਜ ਦੇ ਲੋਕਾਂ ਨੂੰ ਸਪੋਰਟਸ ਦੇ ਨਾਲ, ਗੇਮਸ ਦੇ ਨਾਲ, ਕਿਉਂਕਿ ਨਸ਼ੇ ਦਾ ਅੱਜ ਕੱਲ੍ਹ ਦੌਰ ਬਹੁਤ ਵੱਡਾ ਸਾਡੇ ਸਮਾਜ ਦੇ ਵਿੱਚ ਚੱਲ ਰਿਹਾ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਧੰਨਵਾਦ ਕਰਦਾ, ਬਹੁਤ ਵੱਡਾ ਤੁਹਾਡਾ ਇਨੀਸ਼ੀਏਟਿਵ ਹੈ। ਜਦੋਂ ਵੀ ਦੁਨੀਆ ਤੇ ਭੀੜ ਪੈਂਦੀ ਹੈ, ਤੁਸੀਂ ਮੂਹਰੇ ਖਲੋਤੇ ਹੁੰਦੇ ਹੋ। ਤੇ ਸਾਡਾ ਜਿਹੜਾ ਕਿਰਦਾਰ ਹੈ, ਜਦੋਂ ਵੀ ਭੀੜ ਪੈਂਦੀ ਹੈ, ਉਹ ਕਿਰਦਾਰ ਸਾਡਾ ਨਿਕਲ ਕੇ ਬਾਬੇ ਨਾਨਕ ਦਾ ਤੇਰਾਂ ਤੇਰਾਂ ਵਾਲਾ ਜਿਹੜਾ ਕੰਸੈਪਟ ਹੈ, ਉਹ ਨਿਕਲ ਕੇ ਮੂਹਰੇ ਆਉਂਦਾ। ਤੁਹਾਡਾ ਸਾਰਿਆਂ ਦਾ ਮੈਂ ਧੰਨ- ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇਸ ਲਾਇਕ ਸਮਝਿਆ, ਇੱਥੇ ਸੱਦਿਆ ਔਰ ਸਨਮਾਨ ਦਿੱਤਾ। Thank you so much sir.
ਤੁਹਾਡਾ ਬਹੁਤ ਸਨਮਾਨ।
ਪਹਿਲੀਆਂ ਚ ਸਾਰ ਨਹੀਂ ਕਰਦੇ ਨੇ ਮਿਹਨਤਾਂ ਤੇ ਦਸਵੰਧ ਕੱਢਦੇ, ਵਤਨਾਂ ਤੋਂ ਦੂਰ ਭਾਵੇਂ ਦਿਲਾਂ 'ਚ ਪਿਆਰ ਨੇ। ਜਿਗਰੇ ਨੇ ਵੱਡੇ, ਕਦੇ ਹੱਥ ਨਹੀਂ ਉਹ ਘੁੱਟਿਆ। ਜਿੰਨੀ ਵਾਰੀ ਡਿੱਗਿਆ ਪੰਜਾਬ ਆਪੇ ਉੱਠਿਆ, ਜਿੰਨੀ ਵਾਰੀ ਡਿੱਗਿਆ ਪੰਜਾਬ ਆਪੇ ਉੱਠਿਆ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ ਰੇਸ਼ਮ ਸਿੰਘ ਅਨਮੋਲ। ਅੱਜ ਖੜੇ ਹਾਂ ਆਪਾਂ ਨਿਊਜ਼ੀਲੈਂਡ ਦੇ ਵਿੱਚ ਔਰ ਇਹ ਉਹ ਸਾਡੇ ਪੰਜਾਬ ਦਾ ਧੁਰਾ ਜਿੱਥੇ ਬਾਬੇ ਨਾਨਕ ਦੀ ਆਈਡੀਓਲੋਜੀ, ਬਾਬੇ ਨਾਨਕ ਦੀ ਫਿਲਾਸਫੀ, ਤੇਰਾਂ ਤੇਰਾਂ ਦਾ ਜਿਹੜਾ ਕੰਸੈਪਟ ਹੈ, ਘਰ ਦੇ ਵਿੱਚ ਆਪਾਂ ਖੜੇ ਹਾਂ। ਪੰਜਾਬ 'ਚ ਜਾਂ ਦੁਨੀਆ ਤੇ ਕਿਤੇ ਵੀ ਭੀੜ ਪੈ ਜੇ ਤਾਂ ਬਾਬੇ ਨਾਨਕ ਦੇ ਲੰਗਰ ਸਭ ਤੋਂ ਮੂਹਰੇ ਹੋ ਕੇ ਚੱਲਦੇ ਆ। ਉਹਨਾਂ ਲੰਗਰਾਂ ਦੇ ਵਿੱਚ ਸਾਡੇ ਐਨ ਆਰ ਆਈ ਭੈਣ ਭਰਾ ਦੁਨੀਆ ਦੇ ਜਿਸ ਕੋਨੇ ਦੇ ਵਿੱਚ, ਉਹਨਾਂ ਅੱਗੇ ਮੇਰਾ ਸਿਰ ਝੁਕਦਾ ਹੈ, ਪੰਜਾਬ ਸਾਡਾ ਆ। ਇਹ ਸਾਰੇ ਸਾਡੇ ਖੜੇ ਆ। ਇਕੱਲੇ ਫਲੱਡ ਦੀ ਗੱਲ ਨਹੀਂ, ਨਿਊਜ਼ੀਲੈਂਡ ਦੇ ਵਿੱਚ ਚਾਹੇ ਕੋਵਿਡ ਆਇਆ, ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਬਹੁਤ ਵੱਡੀ ਜਿਹੜੀ ਹੈਲਪ ਹੈ ਇਨਸਾਨੀਅਤ ਦੀ, ਸਮਾਜ ਦੀ ਸੇਵਾ ਪਹੁੰਚਦੀ ਹੈ। ਮੈਂ ਸ਼ੁਕਰਗੁਜ਼ਾਰ ਫਲੱਡਾਂ 'ਚ ਸਾਡੀ ਕੀਤੀ ਹੋਈ ਸੇਵਾ ਨੂੰ ਰਿਕਗਨਾਈਜ਼ ਕਰਦੇ ਹੋਏ ਇਹਨਾਂ ਨੇ ਸਾਨੂੰ ਇਨਵਾਈਟ ਕੀਤਾ। ਭਾਈ ਲਾਡੀ ਸਾਡਾ ਸਾਡੇ ਵਾਲਾ ਪੰਜਾਬ N Z Punjabi News, ਇਹਨਾਂ ਦੇ ਸਦਕਾ ਤੁਹਾਡੇ ਨਾਲ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸ਼ੁਕਰਗੁਜ਼ਾਰ ਹਾਂ ਦੋਵੇਂ ਚੈਨਲ, ਜਿਹੜਾ ਮੀਡੀਆ ਸਾਡਾ ਪੰਜਾਬ ਦਾ, ਇਹ ਵੀ ਹਮੇਸ਼ਾ ਹੱਕ ਦੀ, ਸੱਚ ਦੀ, ਇਨਸਾਨੀਅਤ ਦੀ ਗੱਲ ਕਰਦਾ ਹੈ ਤੇ ਭਾਈ ਸਾਹਿਬ ਨਾਲ ਖੜੇ ਨੇ।
ਗੁਰਦੁਆਰਾ ਸਾਹਿਬ ਦੇ ਵਿੱਚ ਇਹ ਇੱਕ ਵੱਡਾ ਵਿਸ਼ਾਲ ਵੱਡੀ ਗੱਲ ਅਸੀਂ ਆਉਣ ਵਾਲੇ ਫਿਊਚਰ ਨੂੰ ਬਿਲਕੁਲ ਸਿਕਿਉਰ ਕੀਤਾ ਗਿਆ ਉਹਨਾਂ ਵਾਸਤੇ। ਬੱਚਿਆਂ ਦੀ ਗਿਣਤੀ ਹੈ ਜਿਹੜੀ ਆਪਣੇ ਮਿਨਿਸਟਰੀ ਆਫ ਐਜੂਕੇਸ਼ਨ ਦੇ ਅੰਡਰ ਚੱਲਦੀ ਹੈ। ਪੰਜਾਬੀ ਸਕੂਲ ਹਜ਼ਾਰ ਦੇ ਕਰੀਬ ਬੱਚਾ ਪੜ੍ਹਦਾ। ਕੱਲੀਆਂ ਪੰਜਾਬੀ ਕਲਾਸਾਂ ਦੇ ਨਾਲ ਉਹਨਾਂ ਨੂੰ ਗੁਰਬਾਣੀ ਦੀਆਂ ਕੀਰਤਨ ਦੀਆਂ ਕਲਾਸਾਂ ਬੱਚਿਆਂ ਦੀਆਂ ਲੱਗਦੀਆਂ। ਸੋ ਹਜ਼ਾਰ ਬੱਚੇ ਪੜ੍ਹਦੇ ਆ। ਬਾਕੀ ਗੁਰੂ ਘਰ ਦੇ ਵਿੱਚ ਤਕਰੀਬਨ ਸੱਤ ਹਜ਼ਾਰ ਤੋਂ ਦਸ ਹਜ਼ਾਰ ਦੀ ਸੰਗਤ ਦੀ ਆਮਦ ਜਿਹੜੀ ਹੈ ਹਰ ਹਫ਼ਤੇ ਔਰ ਵੱਡੀ ਗਿਣਤੀ ਸੰਗਤ ਜਿਹੜੀ ਆ ਵਿਦੇਸ਼ਾਂ ਦੇ ਵਿੱਚ ਸਮਰਪਿਤ ਹੈ। ਸਾਡੇ ਲਈ ਇਹ ਮਾਣ ਵਾਲੀ ਗੱਲ ਹੈ ਕਿ ਸਾਡੇ ਕੋਲ ਅੱਜ ਇੱਥੇ ਗੁਰੂ ਘਰ ਦੇ ਵਿੱਚ ਆਏ ਹੋ। ਪਿਛਲੇ ਦਿਨਾਂ ਵਿੱਚ ਜੋ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਵਿੱਚ ਯੋਗਦਾਨ ਪਾਇਆ ਸਾਰਿਆਂ ਨੇ ਰਲ ਕੇ ਹੋ ਗਿਆ। ਅਸੀਂ ਆਪਣੀ ਪੰਜਾਬੀ ਦੇ ਨਾਲ, ਆਪਣੇ ਸਾਡੀ ਕੌਮ ਦੇ ਨਾਲ ਖੜੇ ਹੋਏ। ਛੋਟੇ ਜਿਹੇ ਖਰਚੇ ਵਿੱਚੋਂ ਤਕਰੀਬਨ ਨੀਅਰਲੀ ਵਨ ਮਿਲੀਅਨ ਡਾਲਰ ਜਿਹੜਾ ਨਿਊਜ਼ੀਲੈਂਡ ਤੋਂ ਜਿਹੜਾ ਇਹ ਸੰਗਤਾਂ ਵੱਲੋਂ ਇਕੱਠਾ ਕੀਤਾ ਗਿਆ। ਉਹਨਾਂ ਹੜ੍ਹ ਪੀੜਤਾਂ ਵਾਸਤੇ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਇਸ ਵੇਲੇ ਮੌਸਮੀ ਮਾਰ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਵੱਡੀ ਮੁਸ਼ਕਲ ਦੇ ਵਿੱਚ ਜਿਹੜਾ ਉਹ ਸਾਡਾ ਜਿਹੜਾ ਭਾਈਚਾਰਾ ਆਇਆ ਸੀ, ਉਹਨਾਂ ਦੀ ਮਦਦ ਕਰਨ ਵਾਸਤੇ। ਜਿੱਥੇ ਅਸੀਂ ਤੁਹਾਨੂੰ ਜੀ ਆਇਆਂ ਆਖਦੇ ਹਾਂ, ਉੱਥੇ ਹੀ ਸਾਡੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹਰ ਇੱਕ ਜਦੋਂ ਵੀ ਗੁਰੂ ਘਰ ਦੇ ਵਿੱਚ ਵਿਜ਼ਿਟ ਕਰਨ ਆਉਂਦਾ ਇੱਥੇ ਕੋਈ ਵੀ ਹੋਵੇ, ਸਭ ਤੋਂ ਪਹਿਲਾਂ ਸਾਡੀ ਪਹਿਲ ਜਿਹੜੀ ਵਿੱਚ ਜਾ ਕੇ ਤਾਂ ਕਿ ਆਪਾਂ ਆਪਣੇ ਵਿਰਸੇ ਨਾਲ, ਆਪਣੇ ਅਹ, ਭਾਈਚਾਰੇ ਨੂੰ ਸਾਰਿਆਂ ਨੂੰ ਜਿਹੜਾ ਅਹ, ਤੁਸੀਂ ਆਣ ਕੇ ਉਤਸ਼ਾਹ ਕਰ ਦੇ ਸਕੋ ਤੇ ਨਾਲ ਤੁਹਾਨੂੰ ਪਤਾ ਲੱਗ ਸਕੇ ਕਿ ਜਿਹੜੀਆਂ ਭਾਈਚਾਰੇ ਵਾਸਤੇ ਜਿਹੜੀਆਂ ਸੇਵਾਵਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਧੰਨਵਾਦ ਜੀ।
ਸਭ ਤੋਂ ਵੱਡੀ ਜਿਹੜੀ ਮੈਨੂੰ ਗੱਲ ਲੱਗੀ, ਮੈਂ ਸ਼ਾਇਦ ਦੁਨੀਆ ਦੇ ਹਰ ਇੱਕ ਬੈਸਟ ਕੰਟਰੀ ਦੇ ਵਿੱਚ ਘੁੰਮਿਆ, ਪਿੱਛੇ ਜਿਹੜਾ ਸਪੋਰਟਸ ਕੰਪਲੈਕਸ ਹੈ ਬਾਈ, ਪਿੱਛੇ ਮਾੜਾ ਜਿਹਾ ਕੈਮਰਾ ਜ਼ਰੂਰ ਘੁਮਾਇਓ। ਇਹ ਸ਼ਾਇਦ ਪਹਿਲਾ ਗੁਰੂ ਘਰ ਹੈ ਦੁਨੀਆ ਦਾ ਜਿੱਥੇ ਸਾਡੇ ਬੱਚਿਆਂ ਨੂੰ ਇਕੱਲੇ, ਹੋਰ ਵੀ ਸਮਾਜ ਦੇ ਲੋਕਾਂ ਨੂੰ ਸਪੋਰਟਸ ਦੇ ਨਾਲ, ਗੇਮਸ ਦੇ ਨਾਲ, ਕਿਉਂਕਿ ਨਸ਼ੇ ਦਾ ਅੱਜ ਕੱਲ੍ਹ ਦੌਰ ਬਹੁਤ ਵੱਡਾ ਸਾਡੇ ਸਮਾਜ ਦੇ ਵਿੱਚ ਚੱਲ ਰਿਹਾ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਧੰਨਵਾਦ ਕਰਦਾ, ਬਹੁਤ ਵੱਡਾ ਤੁਹਾਡਾ ਇਨੀਸ਼ੀਏਟਿਵ ਹੈ। ਜਦੋਂ ਵੀ ਦੁਨੀਆ ਤੇ ਭੀੜ ਪੈਂਦੀ ਹੈ, ਤੁਸੀਂ ਮੂਹਰੇ ਖਲੋਤੇ ਹੁੰਦੇ ਹੋ। ਤੇ ਸਾਡਾ ਜਿਹੜਾ ਕਿਰਦਾਰ ਹੈ, ਜਦੋਂ ਵੀ ਭੀੜ ਪੈਂਦੀ ਹੈ, ਉਹ ਕਿਰਦਾਰ ਸਾਡਾ ਨਿਕਲ ਕੇ ਬਾਬੇ ਨਾਨਕ ਦਾ ਤੇਰਾਂ ਤੇਰਾਂ ਵਾਲਾ ਜਿਹੜਾ ਕੰਸੈਪਟ ਹੈ, ਉਹ ਨਿਕਲ ਕੇ ਮੂਹਰੇ ਆਉਂਦਾ। ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇਸ ਲਾਇਕ ਸਮਝਿਆ, ਇੱਥੇ ਸੱਦਿਆ।